ਸਤਿ ਸ੍ਰੀ ਅਕਾਲ ਜੀ, Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਸ਼ੁਰੂ ਕੀਤੇ ਗਏ ਮਿਸ਼ਨ Chardikla ਵਿੱਚ ਸਹਿਯੋਗ ਦਿਓ। ਸਾਬਕਾ ਕ੍ਰਿਕਟਰ ਅਤੇ ਰਾਜਸਭਾ ਮੈਂਬਰ ਹਰਭਜਨ ਸਿੰਘ ਅਜਨਾਲਾ ਹਲਕੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ। ਇਸ ਮੌਕੇ ਉਹਨਾਂ ਨੇ ਹੜ੍ਹ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਤੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਪੰਜਾਬ ਜਲਦੀ ਹੀ ਆਪਣੇ ਪੈਰਾਂ ਤੇ ਖੜਾ ਹੋਵੇਗਾ। ਹਰਭਜਨ ਸਿੰਘ ਨੇ ਆਪਣੀ ਤੇਰਾਂ ਤੇਰਾਂ ਫਾਊਂਡੇਸ਼ਨ ਦੇ ਸਹਿਯੋਗ ਨਾਲ ਹੜ੍ਹ ਪ੍ਰਭਾਵਿਤ ਪਿੰਡਾਂ ਲਈ ਦੋ ਨਵੀਆਂ ਐਂਬੂਲੈਂਸਾਂ ਭੇਟ ਕੀਤੀਆਂ। ਇਹ ਐਂਬੂਲੈਂਸਾਂ ਖਾਸ ਕਰਕੇ ਉਹਨਾਂ ਪਿੰਡਾਂ ਦੇ ਵਿੱਚ ਲਾਭਕਾਰੀ ਸਾਬਤ ਹੋਣਗੀਆਂ ਜਿੱਥੇ ਹੜ੍ਹ ਤੋਂ ਬਾਅਦ ਆਵਾਜਾਈ ਬਹੁਤ ਮੁਸ਼ਕਲ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਡਾਕਟਰ ਬਖਸ਼ਪ੍ਰੀਤ ਸਿੰਘ ਨੇ ਕਿਹਾ ਕਿ ਅੱਜ ਕ੍ਰਿਕਟਰ ਹਰਭਜਨ ਸਿੰਘ ਅਜਨਾਲਾ ਹਲਕੇ ਦੇ ਵਿੱਚ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨ ਲਈ ਪਹੁੰਚੇ ਤੇ ਉਹਨਾਂ ਵੱਲੋਂ ਆਪਣੀ ਤੇਰਾਂ ਤੇਰਾਂ ਫਾਊਂਡੇਸ਼ਨ ਦੇ ਸਹਿਯੋਗ ਨਾਲ ਪਿੰਡ ਦੇ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਗਈ। ਉੱਥੇ ਹੀ ਡਾਕਟਰ ਬਖਸ਼ਪ੍ਰੀਤ ਨੇ ਕਿਹਾ ਕਿ doctor Swaiman Five River Heart Association ਦੀ ਵੈਟਰਨਰੀ ਟੀਮ ਨੇ ਵੀ ਪਸ਼ੂਆਂ ਦੀ ਸਿਹਤ ਜਾਂਚ ਕੀਤੀ ਹੈ।
ਮੈਂ ਭਾਜੀ ਉਹਨਾਂ ਦਾ ਸ਼ੁਕਰੀਆ ਕਰਦਾ, ਡਾਕਟਰ ਸਵੈਮਾਨ ਸਿੰਘ ਸਿੰਘ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇੰਨੇ ਦਿਨਾਂ ਤੋਂ ਟੀਮਾਂ ਲਾਈਆਂ ਹੋਈਆਂ ਜਿਹੜੇ ਪੰਜਾਬ ਦੇ ਹਰ ਕੋਨੇ 'ਚ ਜਾ ਜਾ ਕੇ ਸਾਡੇ ਪੰਜਾਬੀਆਂ ਦਾ ਇਲਾਜ ਕਰ ਰਹੇ ਨੇ। ਉਹ ਚਾਹੇ ਅਜਨਾਲਾ ਹੋਵੇ ਜਾਂ ਕੋਈ ਫਾਜ਼ਿਲਕਾ ਵਾਲੀ ਬੈਲਟ ਹੋਵੇ ਜਾਂ ਕਪੂਰਥਲੇ ਵਾਲੀ ਬੈਲਟ ਹੋਵੇ, ਹਰ ਪਾਸੇ ਟੀਮਾਂ ਲੱਗੀਆਂ ਹੋਈਆਂ। ਔਰ ਜਿਹੜੇ ਜਿਹੜੇ ਮੇਰੇ ਭਰਾਵਾਂ ਨੇ ਕਿਸੇ ਵੀ ਤਰੀਕੇ ਦਾ ਸਹਿਯੋਗ ਦਿੱਤਾ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ। ਅਸੀਂ ਛੋਟੀ ਜਿਹੀ ਇੱਕ ਸੁਗਾਤ ਜਿਹੜੀ ਅੱਜ ਦੋ ਐਂਬੂਲੈਂਸ ਦੇ ਰੂਪ ਦੇ ਵਿੱਚ ਲੈ ਕੇ ਆਏ ਇੱਥੇ। ਤੇਰਾਂ ਤੇਰਾਂ ਫਾਊਂਡੇਸ਼ਨ ਜਿਹੜੀ ਕਿ ਅਸੀਂ ਸ਼ੁਰੂ ਕੀਤੀ ਹੈ ਗੁਰੂ ਨਾਨਕ ਸਾਹਿਬ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ, ਉਹਨਾਂ ਦੀ ਸੋਚ ਦੇ ਉੱਤੇ ਚੱਲਦੇ ਹੋਏ। ਇਹਦੇ ਵਿੱਚ ਜਿੰਨੇ ਵੀ ਭਰਾਵਾਂ ਨੇ ਮੈਨੂੰ ਡੋਨੇਸ਼ਨ ਦਿੱਤੀ, ਕਿਸੇ ਨੇ ਦੋ ਰੁਪਏ ਦਿੱਤੇ, ਕਿਸੇ ਨੇ ਪੰਜ ਦਿੱਤੇ, ਬਟ ਉਹ ਲੇਖੇ ਲੱਗੇ ਹੈ ਸਾਰੇ ਭਰਾਵਾਂ ਦੇ। ਔਰ ਇਹ ਜ਼ਰੂਰ ਇਹ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਤੁਸੀਂ ਰੁਪਏ ਲਗਾਏ ਆ, ਚਾਹੇ ਦੋ, ਪੰਜ ਹਜ਼ਾਰ ਜਿੰਨੇ ਵੀ ਲਗਾਏ ਆ, ਉਹ ਕਿਤੇ ਨਾ ਕਿਤੇ ਤੁਹਾਨੂੰ ਵਾਹਿਗੁਰੂ ਬਖਸ਼ਿਸ਼ ਕਰੇਗਾ। ਅੱਜ ਅਸੀਂ ਜੁੜੇ ਹਾਂ ਪੰਜਾਬ ਦੇ ਨਾਲ, ਪੰਜਾਬ ਨੂੰ ਖੜਾ ਕਰਾਂਗੇ ਦੁਬਾਰਾ ਔਰ ਪੰਜਾਬੀਆਂ ਦੇ ਹੌਸਲੇ ਬਹੁਤ ਬੁਲੰਦ ਆ। ਮੈਂ ਉਮੀਦ ਕਰਦਾ ਕਿ ਜਲਦੀ ਪੰਜਾਬ ਆਪਣੇ ਪੈਰਾਂ ਤੇ ਖੜਾ ਹੋਵੇਗਾ।
ਹਰਭਜਨ ਭਾਜੀ, ਬਹੁਤ ਵੱਡਾ ਨੁਕਸਾਨ ਹੋਇਆ, ਤੁਸੀਂ ਲਗਾਤਾਰ ਪੰਜਾਬ ਦੇ ਵੱਖ-ਵੱਖ ਕੋਨਿਆਂ ਤੇ ਜਾ ਰਹੇ ਜੋ, ਅੱਜ ਮਾਝੇ ਦੇ ਵਿੱਚ ਪਹੁੰਚੇ।
ਨੁਕਸਾਨ ਬਹੁਤ ਹੋਇਆ ਜੀ, ਪਰ ਇਹ ਹੈ ਕਿ ਲੋਕਾਂ ਦੇ ਹੌਸਲੇ ਜਿਵੇਂ ਮੈਂ ਕਿਹਾ ਬਹੁਤ ਬੁਲੰਦ ਨੇ ਔਰ ਜਿਵੇਂ ਇੱਦਾਂ ਦੇ ਭਰਾ ਨਾਲ ਖੜੇ ਹੋ ਜਾਣ, ਇਹ ਡਾਕਟਰ ਸਾਹਿਬਾਨ ਹੋਰ ਜਿੰਨੇ ਵੀ ਵੋਲੰਟੀਅਰ ਕੰਮ ਕਰ ਰਹੇ ਨੇ, ਉਹ ਜਦੋਂ ਖੜੇ ਹੋ ਜਾਂਦੇ ਆ ਤੇ ਫਿਰ ਪੰਜਾਬ ਬਹੁਤ ਦਿਨਾਂ ਤੇ ਬਹੁਤ ਜਲਦੀ ਆਪਣੇ ਪੈਰਾਂ ਤੇ ਖੜੇ ਹੋ ਜਾਏਗਾ। ਔਰ ਜਿਵੇਂ ਮੈਂ ਪਹਿਲਾਂ ਕਿਹਾ, ਮੁਸ਼ਕਲਾਂ ਆਉਂਦੀਆਂ, ਪਰ ਮੁਸ਼ਕਲਾਂ ਸ਼ਾਇਦ ਰੱਬ ਉਹਨਾਂ ਨੂੰ ਹੀ ਦਿੰਦਾ ਜਿਹੜਾ ਮੁਸ਼ਕਲਾਂ ਝੇਲ ਸਕਦੇ ਆ, ਹੈ ਨਾ। ਤੇ ਪੰਜਾਬ ਮੁਸ਼ਕਲਾਂ ਤੋਂ ਲੰਘਦੇ ਆਇਆ, ਇਹ ਵੀ ਮੁਸ਼ਕਲ ਨਾ ਪੰਜਾਬ ਇੱਕ ਵਾਰੀ ਫੇਰ ਲੜੇਗਾ ਤੇ ਜਿੱਤ ਕੇ ਬਾਹਰ ਆਏਗਾ।
ਮੋਰਿੰਡਾ ਦੀ ਸਹਿਕਾਰੀ ਖੰਡ ਮਿੱਲ ਦੇ ਬੋਰਡ ਆਫ ਡਾਇਰੈਕਟਰਜ਼ ਦੇ ਨਵਨਿਯੁਕਤ ਚੇਅਰਮੈਨ ਸੁਖਜਿੰਦਰ ਸਿੰਘ ਸੋਹੀ ਅਤੇ ਸਮੂਹ ਬੋਰਡ ਆਫ ਡਾਇਰੈਕਟਰਜ਼ ਵੱਲੋਂ ਅੱਜ ਅਹੁਦਾ ਸੰਭਾਲਿਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਖੁੱਡੀਆਂ ਨੇ ਮੋਰਿੰਡਾ ਸ਼ੂਗਰ ਮਿਲ ਦਾ ਦੌਰਾ ਕੀਤਾ ਤੇ ਨਵੇਂ ਚੁਣੇ ਗਏ ਬੋਰਡ ਆਫ ਡਾਇਰੈਕਟਰਜ਼ ਨੂੰ ਦਿਲੋਂ ਵਧਾਈ ਦਿੱਤੀ। ਇਸ ਮੌਕੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਨਵਾਂ ਬੋਰਡ ਮਿਲ ਕੇ ਵਿਕਾਸ ਅਤੇ ਕਿਸਾਨਾਂ ਦੀ ਭਲਾਈ ਲਈ ਕੰਮ ਕਰੇਗਾ। ਇਸ ਮੌਕੇ ਉਹਨਾਂ ਕਿਹਾ ਕਿ ਮੋਰਿੰਡਾ ਸ਼ੂਗਰ ਮਿਲ ਦੀ ਗੰਨਾ ਪੀੜਨ ਦੀ ਸਮਰੱਥਾ ਵਧਾ ਕੇ ਪੱਚੀ ਸੌ ਟਨ ਪ੍ਰਤੀ ਦਿਨ ਕਰ ਦਿੱਤੀ ਗਈ ਹੈ। ਇਸ ਨਾਲ ਨਾ ਸਿਰਫ ਗੰਨਾ ਕਿਸਾਨਾਂ ਨੂੰ ਲਾਭ ਮਿਲੇਗਾ, ਸਗੋਂ ਖੇਤੀ ਨਾਲ ਜੁੜੇ ਹੋਰ ਖੇਤਰਾਂ ਦੇ ਵਿੱਚ ਵੀ ਆਰਥਿਕ ਤਰੱਕੀ ਆਵੇਗੀ। ਇਸ ਮੌਕੇ ਮੈਂਬਰ ਪਾਰਲੀਮੈਂਟ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਕਿਸਾਨਾਂ ਦੀ ਆਮਦਨ ਵਧਾਉਣ ਲਈ ਮਿੱਲ ਨੂੰ ਹੋਰ ਵੀ ਅਪਗ੍ਰੇਡ ਕੀਤਾ ਜਾਵੇਗਾ। ਭਾਰਤ ਵਿੱਚ ਸਭ ਤੋਂ ਵੱਧ ਬੋਨਸ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ, ਜਿਸ ਵਿੱਚ ਇਕਾਹਠ ਰੁਪਏ ਪ੍ਰਤੀ ਕੁਇੰਟਲ ਵਾਧੂ ਰਕਮ ਕਿਸਾਨਾਂ ਨੂੰ ਸਰਕਾਰ ਵੱਲੋਂ ਆਪਣੇ ਕੋਲੋਂ ਦਿੱਤੀ ਜਾਂਦੀ ਹੈ।
ਪੰਜਾਬ 'ਚ ਸਭ ਤੋਂ ਲੀਡਿੰਗ ਕਪੈਸਿਟੀ, ਜਿਸ ਤਰ੍ਹਾਂ ਦੀ ਪਰਫਾਰਮੈਂਸ ਆਈ ਹੈ ਪਿਛਲੇ ਸਾਲਾਂ 'ਚ, ਜਿੱਥੇ ਸਭ ਤੋਂ ਵੱਧ ਗੰਨਾ ਆਉਂਦਾ ਹੈ ਔਰ ਸਾਡੀ ਇੱਕ ਤਰ੍ਹਾਂ ਦੀ ਕਿਸਾਨਾਂ ਦੀ ਬੈਕਬੋਨ ਹੈ, ਉਹਦੀ ਨਵੀਂ ਮੈਨੇਜਮੈਂਟ ਟੀਮ ਬਣੀ ਹੈ, ਜਿਹਦੇ ਤੇ ਸੁਖਜਿੰਦਰ ਸੋਹੀ ਜੀ ਔਰ ਸਾਰੇ ਜਿਹੜੀ ਇਹਨਾਂ ਦੀ ਟੀਮ ਹੈ, ਉਹਨਾਂ ਨੂੰ ਮੈਂ ਇਹਨਾਂ ਤੇ ਵਧਾਈ ਦਿੰਦਾ। ਮੈਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅੱਜ ਇਹਦੀ ਸ਼ੁਰੂਆਤ ਹੋਣ ਜਾ ਰਹੀ ਹੈ ਔਰ ਮੈਂ ਤੇ ਸਿਰਫ ਇਹੀ ਕਹੂੰਗਾ ਵੀ ਗੁਰੂ ਸਾਹਿਬ ਸਾਡੇ ਤੇ ਆਸ਼ੀਰਵਾਦ ਰੱਖਣ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਔਰ ਲਗਾਤਾਰ ਮੁੱਖ ਮੰਤਰੀ ਸਾਹਿਬ ਵੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਡਾਈਵਰਸਿਫਿਕੇਸ਼ਨ ਹੈ, ਖਾਸ ਕਰ ਗੰਨਾ ਜਿਹੜਾ ਸਾਡਾ ਟ੍ਰੈਡੀਸ਼ਨਲੀ ਵੱਡੀ ਫਸਲ ਰਹੀ ਹੈ, ਉਹਦਾ ਰਕਬਾ ਵੀ ਵਧੇ। ਉਹਦੇ 'ਚ ਵਧਾਉਣ 'ਚ ਸਭ ਤੋਂ ਵੱਧ ਰੋਲ ਅਗਰ ਹੈਗਾ ਆ ਤੇ ਮੋਰਿੰਡਾ ਸ਼ੂਗਰ ਮਿਲ ਦਾ ਬਹੁਤ ਰਿਹਾ। ਹਾਲਾਂਕਿ ਬਹੁਤ ਸਾਰੀਆਂ ਇਹਦੇ 'ਚ, ਜਿਸ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਦੱਸ ਹਟੇ ਆ ਤੁਹਾਨੂੰ, ਕੰਪਲਿਕੇਸ਼ਨਾਂ ਵੀ ਆ, ਲੇਕਿਨ ਜਿਸ ਤਰ੍ਹਾਂ ਦੀ ਨਵੀਂ ਟੀਮ ਬਣੀ, ਮੈਨੂੰ ਬੜੀ ਉਮੀਦ ਹੈ ਵੀ ਇਹ ਬਿਹਤਰ ਪਰਫਾਰਮ ਵੀ ਕਰਨਗੇ ਔਰ ਮਿਲ 'ਚ ਜੋ ਜੋ ਖਾਮੀਆਂ ਆ, ਜੋ ਜੋ ਨਵੇਂ ਤੌਰ ਤੇ ਇਹਦਾ ਰੈਨੋਵੇਸ਼ਨ ਹੋਣ ਵਾਲਾ, ਉਹ ਮਸ਼ੀਨਰੀ ਨਵੀਂ, ਉਹ ਸਾਰਾ ਕਰਨਗੇ ਔਰ ਕਿਸਾਨਾਂ ਦੀ ਸਹੂਲਤ ਵਾਸਤੇ ਔਰ ਪੰਜਾਬ ਦੀ ਕਿਸਾਨੀ ਨੂੰ ਬਿਹਤਰ ਬਣਾਉਣ ਦੀ ਦਿਸ਼ਾ 'ਚ ਵੱਡਾ ਕਦਮ ਜਿਹੜਾ ਆਉਣ ਵਾਲੇ ਦਿਨਾਂ 'ਚ ਮਿਲ ਜ਼ਰੂਰ ਸਾਬਿਤ ਹੋਊ।
ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਸ਼ੁਰੂ ਕੀਤੇ ਗਏ ਮਿਸ਼ਨ Chardikla ਵਿੱਚ ਸਹਿਯੋਗ ਦੇਣ ਲਈ ਸਕਰੀਨ ਤੇ ਦਿੱਤਾ ਕਿਊ ਆਰ ਕੋਡ ਸਕੈਨ ਕਰੋ। ਅੱਜ ਲਈ ਇੰਨਾ ਹੀ, ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।